ਜੋ ਨਰ ਸਮਰੱਥ ਹੈ, ਤਿਸੇ ਪ੍ਰਤ ਕਾਮ ਨਹੀਂ ਕੋਈ ਜਾ ਜਗ ਮਾਹੀ। ਮਨੁੱਖ ਉਦਮੰਤ ਹੈ ਜੋ, ਤਿਨ ਕੋ ਕਿਛ ਦੂਰ ਰਹੇ ਜਗ ਨਾਹੀ। ਜੋ ਗੁਣ ਮਾਨ ਅਪਮਾਨ ਹੈ, ਪਰਦੇਸ ਤਿਸੇ ਕਛ ਨਾ ਦਰਸਾਹੀ। ਜੋ ਮਧੁਰੋ ਸ਼ੁਭ ਵਾਕ ਪੁਨੁ, ਤੇ ਜਨ ਕੋ ਨਾ ਦੁਖਾਹੀ। ਪ੍ਰੈ ਬਚਨ ਜੋ ਬੋਲਤੇ, ਹੋਤ ਪ੍ਰਮੋਦ ਤ੍ਰਿਭੁਵਨ। ਤਾਤੇ ਪ੍ਰੈ ਬਾਣੀ ਬਨੋ, ਜਾ ਮੈਂ ਕਿਰਪਣਤਾ ਕੌਣ। ਇਸ ਗ੍ਰੰਥ ਵਿੱਚ ਬਹੁਤ ਵਧੀਆ ਵਰਣਨ ਕੀਤਾ ਹੈ। ਜੋ ਵਿਅਕਤੀ ਆਪਣੇ ਕਾਰਜ ਵਿੱਚ ਸਮਰੱਥ ਹੈ, ਨਿਪੁੰਨ ਹੈ, ਉਹ ਕਿਤੇ ਵੀ ਜਾ ਸਕਦਾ ਆ, ਆਪਣੀ ਉਪਜੀਵਿਕਾ ਕਮਾ ਸਕਦਾ ਹੈ, ਕਾਰਜ ਕਰ ਸਕਦਾ ਹੈ। ਮਨੁੱਖ ਉਦਮਵੰਤ ਹੈ ਜੋ, ਤਿਨ ਕੋ ਕਛ ਦੂਰ ਰਹੇ ਜਗ ਨਾਹੀ। ਜਿਹੜਾ ਉਦਮੀ ਪੁਰਸ਼ ਆ, ਉਹ ਕਿਤੇ ਵੀ ਜਾ ਸਕਦਾ, ਉਹਨੂੰ ਕੋਈ ਵੀ ਦੇਸ਼ ਦੂਰ ਨਹੀਂ, ਕਿਉਂਕਿ ਉਦਮ ਦੇ ਨਾਲ ਹੀ ਸਭ ਕੁਝ ਪ੍ਰਾਪਤ ਹੁੰਦਾ ਹੈ। ਉਦਮ ਕਰਕੇ ਸਰੀਰ ਮਿਲੇ, ਕੀਰਤ ਤਿਆਗੇ ਹੋਤ, ਬੁੱਧ ਕਰਮ ਅਨੁਸਾਰ ਹੈ, ਵਿਦਿਆ ਅਭਿਆਸ ਉਦੋਤ। ਉਦਮ ਕਰਕੇ, ਜੇ ਆਪਾਂ ਉਦਮ ਕਰਾਂਗੇ ਤਾਂ ਬਾਹਰ ਜਾਵਾਂਗੇ, ਵਿਦੇਸ਼ ਜਾਵਾਂਗੇ। ਜੇ ਆਪਾਂ ਪਾਸਪੋਰਟ, ਪਹਿਲਾਂ ਪਾਸਪੋਰਟ ਬਣਾਵਾਂਗੇ, ਫਿਰ ਵੀਜ਼ਾ ਲਵਾਵਾਂਗੇ, ਫਿਰ ਟਿਕਟ ਬਣਾਵਾਂਗੇ, ਫਿਰ ਹੀ ਆਪਾਂ ਬਾਹਰ ਜਾਵਾਂਗੇ, ਫਿਰ ਹੀ ਮਾਇਆ ਪ੍ਰਾਪਤ ਕਰਾਂਗੇ। ਕੀਰਤ ਤਿਆਗੇ ਹੋਤ, ਮਾਇਆ ਕਹਿੰਦੀ ਆ ਵੀ ਇਕੱਠੀ ਕਰਨੀ, ਕਹਿੰਦੇ ਜੋ ਮਾਇਆ ਇਕੱਠੀ ਕੀਤੀ ਆ ਉਹਦਾ ਤਿਆਗ ਕਰੋ। ਮਾਇਆ ਤੀ ਕੀਰਤ ਤਿਆਗੇ ਹੋਤ, ਬੁੱਧ ਕਰਮਾਂ ਅਨੁਸਾਰ ਹੈ। ਜਿਹੜੀ ਬੁੱਧੀ ਕਰਮਾਂ ਦੇ ਅਨੁਸਾਰ ਹੈ, ਜਿਸ ਘਰਾਣੇ ਵਿੱਚ, ਜਿਸ ਪਰਿਵਾਰ ਦੇ ਵਿੱਚ ਜਨਮ ਲਿਆ, ਉਸ ਦੇ ਅਨੁਸਾਰ, ਕਰਮਾਂ ਦੇ ਅਨੁਸਾਰ ਹੈ। ਜੇ ਉੱਚ ਘਰਾਣੇ ਦੇ ਵਿੱਚ ਜਨਮ ਲਿਆ ਆ, ਪੜ੍ਹਿਆ ਲਿਖਿਆ ਪਰਿਵਾਰ ਆ, ਉਹਦੇ ਅਨੁਸਾਰ ਬੁੱਧੀ ਪ੍ਰਾਪਤ ਹੁੰਦੀ ਹੈ। ਉਹਦੇ ਕੰਮ ਵਿਦਿਆ ਅਭਿਆਸ ਉਦੋਂ, ਜਿਹੜੀ ਵਿੱਦਿਆ ਆ, ਆਹ ਜਿਹੜੀ ਪੜ੍ਹਦੇ ਆ, ਇਹ ਅਭਿਆਸ ਦੇ ਨਾਲ ਹੈ। ਜੇ ਅੱਜ ਨਹੀਂ ਪੜ੍ਹਦੇ ਤਾਂ ਭੁੱਲ ਜਾਂਦੀ ਹੈ। ਵਿਦਿਆ ਅਭਿਆਸ ਅਦੋਤ। ਜੋ ਗੁਣ ਮਾਨ ਅਪਮਾਨ ਹੈ, ਪਰਦੇਸ ਕਿਸ ਨਾ ਦਰਸਾਏ। ਜਿਹੜਾ ਗੁਣੀ ਵਿਅਕਤੀ ਹੈ, ਜਿਸ ਕੇ ਪਾਸ ਵਿੱਦਿਆ ਦਾ ਧਨ ਹੈ, ਕਹਿੰਦੇ ਉਹ ਕਿਤੇ ਵੀ ਚੱਲ ਜਾਵੇ, ਉਹਨੂੰ ਸਤਿਕਾਰਿਆ ਜਾਂਦਾ ਹੈ। ਜਿੱਦਾਂ ਇੱਕ ਦ੍ਰਿਸ਼ਟਾਂਤ ਦਿੱਤਾ ਹੈ, ਮੁਗਧ ਪੂਜਨੇ ਧਾਮ ਮੈਂ, ਪ੍ਰਭੂ ਪੂਜਨੇ ਨਗਰ, ਭੂਪ ਭੂਪ ਸਮਾਮ ਦੇਸ਼ ਮੈਂ, ਪੂਜਤ ਗੁਣੀ ਸਮਗਰ।
ਮੁਗਧ ਕਹਿੰਦੇ ਮੂਰਖ ਨੂੰ। ਮੂਰਖ ਦਾ ਕੰਮ ਹੈ ਬੋਲੀ ਜਾਣਾ, ਬੋਲੀ ਜਾਣਾ। ਤੇ ਜੇ ਮੂਰਖ ਬੋਲਦਾ ਰਹਿੰਦਾ ਆ ਤੇ ਉਹਨੂੰ ਮੂਰਖ ਦਾ ਕੰਮ ਹੈ ਬੋਲੀ ਜਾਣਾ। ਉਹਦੇ ਘਰ ਵਾਲੇ ਹੀ ਉਹਦੀ ਗੱਲ ਮੰਨਦੇ ਆ, ਬਾਹਰਲਾ ਜੇ ਕੋਈ ਦੂਸਰਾ ਉਹ ਕਹਿੰਦਾ, ਦੂਸਰਾ ਨਹੀਂ ਬਰਦਾਸ਼ਤ ਕਰਦਾ। ਮੁਗਧ ਪੂਜਨੀ ਧਾਮ ਮੇ ਪ੍ਰਭੂ ਪੂਜਨੀ ਨਗਰ। ਪ੍ਰਭੂ ਕਹਿੰਦੇ ਆ ਨਗਰ ਦਾ ਚੌਧਰੀ, ਗਾਉਂ ਦਾ ਮੁਖੀਆ ਜਾਂ ਪਿੰਡ ਦਾ ਸਰਪੰਚ ਜਾਂ ਕੋਈ ਵੀ, ਉਹ ਆਪਣੇ ਬਾਹਰਲੇ ਮੁਲਕ ਜਾਂ ਬਾਹਰਲੇ ਇਲਾਕੇ ਜਾ ਕੇ ਕਹੇ ਮੈਂ ਸਰਪੰਚ ਆ, ਕਹਿੰਦੇ ਹੋਊਗਾ, ਠੀਕ ਹੈ, ਹੋ ਸਕਦਾ। ਭੂਪ ਸਮਮ ਦੇਸ ਮੇ ਪੂਜਤ ਗੁਣੀ ਸਮਗਰ। ਜਿਹੜਾ ਭੂਪ ਆ, ਰਾਜੇ ਨੂੰ ਕਹਿੰਦੇ ਆ। ਕਹਿੰਦੇ ਰਾਜਾ ਕਿਤੇ ਵਿਦੇਸ਼ ਟੂਰਿਸਟ ਗਿਆ ਆ ਵਿਜ਼ਿਟ, ਪਰ ਉੱਥੇ ਜਾ ਕੇ ਆਪਣਾ ਕਾਨੂੰਨ ਚਲਾਵੇ। ਉਹ ਕਹਿੰਦੇ ਨਹੀਂ, ਇੱਥੇ ਸਾਡੇ ਮੁਲਕ ਦਾ ਹੀ ਕਾਨੂੰਨ ਚੱਲਣਾ ਆ ਤੇ ਉਹ ਤੁਹਾਡਾ ਕਾਨੂੰਨ ਤੁਹਾਡੇ ਮੁਲਕ 'ਚ ਚੱਲਣਾ। ਭੂਪ ਸਮਮ ਦੇਸ ਮੇ ਪੂਜਤ ਗੁਣੀ ਸਮਗਰ। ਜਿਹੜਾ ਗੁਣੀ ਵਿਅਕਤੀ ਹੈ, ਇਹ ਜਿਸ ਕੇ ਪਾਸ ਵਿੱਦਿਆ ਦਾ ਧਨ ਹੈ, ਬੁੱਧੀਮਾਨ ਜਨ ਹੈ, ਉਸ ਨੂੰ ਸਾਰੀ ਜਗ੍ਹਾ ਵਿਦੇਸ਼ 'ਚ ਜਾਵੇ ਚਾਹੇ ਇੱਥੇ ਆ, ਉਹਨੂੰ ਸਤਿਕਾਰਿਆ ਜਾਂਦਾ, ਉਹਨੂੰ ਮਾਣ ਦਿੱਤਾ ਜਾਂਦਾ। ਪ੍ਰੈ ਵਚਨ ਜੋ ਬੋਲਤੇ ਹੋਤ ਪ੍ਰਮੋਦ ਭਉਨ, ਤਾਤੇ ਪ੍ਰੈ ਬਾਣੀ ਬਨੋ ਜਾ ਮੈਂ ਕਿਰਪਨਤਾ ਕੌਣ। ਜਿਹੜੇ ਮਿੱਠੇ ਵਚਨ ਬੋਲਦੇ ਹਨ, ਪਿਆਰੇ ਵਚਨ ਬੋਲਦੇ ਹਨ, ਦੂਸਰੇ ਦਾ ਦਿਲ ਜਿੱਤਣ ਵਾਲੇ ਵਚਨ ਕਰਦੇ ਹਨ, ਕਿਤੇ ਐਸੇ ਵਿਅਕਤੀ ਦਾ ਤਿੰਨਾਂ ਭਵਨਾਂ ਦੇ ਵਿੱਚ ਜਸ ਹੁੰਦਾ ਹੈ। ਐਸੇ ਧਰਮੀ ਪੁਰਸ਼ ਦਾ ਤਿੰਨਾਂ ਭਵਨਾਂ ਦੇ ਵਿੱਚ ਜਸ ਹੁੰਦਾ ਹੈ, ਜਿਹੜਾ ਮਿੱਠੇ ਵਚਨ ਬੋਲਦਾ ਹੈ, ਦੂਸਰੇ ਨੂੰ ਆਪਣਾ ਬਣਾ ਲੈਂਦਾ ਹੈ, ਦੂਸਰਿਆਂ ਨਾਲ ਪ੍ਰੀਤ ਕਰਦਾ ਹੈ, ਪਿਆਰ ਕਰਦਾ ਹੈ, ਦੂਸਰੇ ਨੂੰ ਦੁੱਖ ਨੂੰ ਸਮਝਦਾ ਹੈ ਤੇ ਉਹਦੇ ਨਾਲ ਆਪਣੀ ਪ੍ਰੀਤ ਬਣਾਈ ਰੱਖਦਾ ਹੈ।